ਖੇਲਣ ਮਤ ਜਾਇਓ ਸੱਜਣ ਜਦ ਆਉਣਗੇ, ਮੈਂ ਤਾਂ ਲੁਕ ਜੂੰਗੀ ਮਾਮਾ ਜੀ ਦੀ ਓਟ, ਗੋਦ ਸੱਜਣ ਜਦ ਆਉਣਗੇ, ਮੈਂ ਤਾਂ ਲੁਕ ਜੂੰਗੀ ਮਾਮਾ ਜੀ ਦੀ ਓਟ, ਮਾਮੀ ਦੀ ਗੋਦ ਸੱਜਣ ਜਦ ਆਉਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਕਰਿਓ ਜੀ ਲਾਈਕ, ਸ਼ੇਅਰ ਤੇ ਕਮੈਂਟ। ਸਭ ਦਾ ਤਹਿ ਦਿਲੋਂ ਧੰਨਵਾਦ ਆ ਜੀ। ਠੀਕ ਹੈ, 33,000 ਸਬਸਕ੍ਰਾਈਬਰਸ ਹੋ ਗਏ ਆ, ਹੌਲੀ ਹੌਲੀ ਪੜਾਅ ਪਾਰ ਕਰਦੇ ਜਾ ਰਹੇ ਆ। ਤੇ ਪਹਿਲਾਂ ਮੈਂ ਆਪਣੇ ਪੁੱਤ ਨੂੰ ਮਿਲਾਉਣੀ ਆ, ਖੜ ਜਾਓ, ਬਾਕੀ ਗੱਲ ਬਾਅਦ ਚੋਂ ਕਰ ਜੀ। ਸਾਡੀ ਨੂਰ ਨੂੰ। ਅੱਛਾ, ਇੱਧਰ ਨੂੰ ਆ ਕੇ ਮਾੜੀ ਜਿਹੀ ਟੌਰ ਦਿਖਾ ਪਹਿਲਾਂ ਆਪਣੀ। ਆ ਸਾਡਾ ਪੁੱਤ ਦੇਖ ਲੋ, ਗੰਦਾ ਹੈ ਕਿ ਛੋਨਾ ਹੈ? ਛੋਨਾ ਹੈ? ਤੂੰ ਚੱਲਿਆ ਕਿੱਥੇ ਨੂੰ ਆ? ਕਿੱਥੇ ਨੂੰ? ਮਾਲਾ ਨੂੰ ਚੱਲਿਆ ਜੀ ਇਹ, ਰੋਜ਼ ਇਹ ਮਾਲਾ ਨੂੰ ਜਾਈ ਜਾਂਦਾ ਹੈ, ਹਨਾ? ਮਾਲਾ ਕੌਣ ਹੈ? ਹੋਰ? ਹੋਰ? ਬੂਜੀ ਨਹੀਂ ਹੈਗੀ ਇੱਥੇ, ਮਾਛੀ।
ਇਹਨੂੰ ਕਹਿਣ ਡਏ ਆਪਾਂ।
ਨਾਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਨੂੰ ਦੱਸਣ ਲੱਗੇ ਵੀ ਆ ਜਿੱਥੇ ਆਪਾਂ ਜਾਣਾ ਉੱਥੇ ਬੂਜੀ ਆ।
ਅੱਛਾ।
ਤੇ ਇਹ ਕਹਿੰਦੀ ਆ ਇਹ।
ਓਕੇ, ਤੁਸੀਂ ਆ ਕੀ ਕਰ ਰਹੇ ਹੋ?
ਮਨਕੀਰਤ ਦੇ ਕੱਪੜੇ।
ਠੀਕ ਆ, ਠੀਕ ਆ।
ਇੱਕ ਮਨਕੀਰਤ ਨੇ ਮੰਮੀ ਕੋਲ ਰਹਿਣਾ ਜਿੱਥੇ ਆਪਾਂ ਜਾਣਾ ਹੈ। ਬਾਹਰ ਚੱਲ ਜਾਣਾ ਨਾ।
ਆਪਣੀ ਭਾਣਜੀ ਦਾ ਵਿਆਹ ਹੋਇਆ? ਹਾਂ।
ਭਾਣਜੀ ਦਾ ਏ। ਮੈਂ ਤੇ ਚਿੱਠੀ ਲੈ ਕੇ ਗਾਂਹ ਜਾਣਾ ਏ ਤੇ ਦੀਦੀ ਨੇ।
ਹਾਂ ਭਾਈ, ਮੈਂ ਹੁਣ ਤੁਹਾਨੂੰ ਦੱਸਾਂ, ਅੱਜ ਹੈਗਾ ਚਿੱਠੀ ਵਾਲਾ ਦਿਨ। ਉੱਥੇ ਬਲੌਗ ਅਸੀਂ ਦੇਖ ਕੇ ਬਣਾਵਾਂਗੇ, ਠੀਕ ਹੈ? ਕਈ ਵਾਰ ਕਿਸੇ ਨੂੰ ਪ੍ਰਾਈਵੇਸੀ ਦੀ ਥੋੜੀ ਜਿਹੀ ਪ੍ਰੋਬਲਮ ਹੁੰਦੀ, ਠੀਕ ਨਹੀਂ ਦੀਦੀ? ਹਾਂ, ਦੇਖ ਕੇ ਬਣਾਵਾਂਗੇ ਸਿਚੁਏਸ਼ਨ ਅਕੋਰਡਿੰਗ। ਨਹੀਂ ਫਿਰ ਸਾਡੀਆਂ ਜਿਹੜੀਆਂ ਕੁੜੀਆਂ, ਉਹਨਾਂ ਨਾਲ ਤਾਂ ਅਸੀਂ ਗੱਲਾਂ ਬਾਤਾਂ ਮਾਰ ਏ ਲੈਣੀਆਂ, ਉਹ ਤੁਹਾਡੇ ਨਾਲ ਬਲੌਗ 'ਚ ਸ਼ਾਮਿਲ ਹੋਈ ਜਾਂਦੀਆਂ, ਉਹ ਤਾਂ ਤੁਹਾਨੂੰ ਪਤਾ ਹੀ ਆ। ਫਿਰ ਦੂਸਰੀ ਗੱਲ ਆਏਂ ਆ, ਦੀਦੀ ਹੋਰਾਂ ਨੇ ਅੱਗੇ ਚਿੱਠੀ ਲੈ ਕੇ ਚੱਲ ਜਾਣਾ, ਠੀਕ ਹੈ, ਵਿਚੋਲਿਆਂ ਦੇ ਨਾਲ ਜਾਣ ਪਛਾਣ ਆ ਭਾਈ ਸਾਡੀ, ਪਤਾ ਲੱਗੀ ਜਾਊਗਾ ਹੌਲੀ ਹੌਲੀ ਤੁਹਾਨੂੰ ਸਾਰਾ ਕੁਝ। ਤੇ ਆ ਕੜ੍ਹੀ ਚੌਲ ਇੱਥੇ ਰੱਖ ਲਏ ਦੀਦੀ ਨੇ ਸਜਾ ਕੇ, ਕਹਿੰਦੇ ਜਦ ਤੁਰਨਾ ਜਦ ਤੱਕ ਮੈਂ ਖਾ ਹੀ ਲਵਾਂ।
ਹੋਰ ਕਿਆ।
ਹੋਰ ਕੀ।
ਮੈਂ ਨਾ ਦੁੱਧ ਦੱਧ ਪਿਲਾਣਾ ਹੁੰਦਾ ਮਨਕੀਰਤ।
ਯਾਰ, ਆਪਣਾ ਨੈਕਲਸ ਤਾਂ ਦਿਖਾ ਦੇ ਮਾੜਾ ਜਿਹਾ। ਆ ਦੇਖੋ, ਇਹ ਮੀਸ਼ੋ ਵਾਲਾ?
ਨਾ, ਮੀਸ਼ੋ ਵਾਲਾ ਨਹੀਂ ਹੈਗਾ।
ਹਾਂ।
ਇਹ ਤਾਂ ਦੀਦੀ ਦਾ ਹੈ।
ਕਿਹੜੀ ਦਾ?
ਨਰਿੰਦਰ ਦੀ ਦਾ।
ਓਕੇ, ਠੀਕ ਆ, ਠੀਕ ਆ। ਤੇ
ਉਹਦੇ ਤੇ ਲੈ ਆਂਦੀ ਹੁੰਦੀ ਜਦ ਮੈਨੂੰ ਲੋੜ ਹੁੰਦੀ ਮੇਰੀ ਦੀ ਕਹਿੰਦੀ।
Thank you, thank you Bhai, video ਦੇ ਜ਼ਰੀਏ ਉਹਨਾਂ ਨੂੰ thank you ਕਰਦੀ। ਐ ਅਨੁਸਾਰ ਹੁੰਦਾ ਹੁੰਦਾ ਚਾਚੇ ਤਾਇਆਂ ਦਾ ਰਲ ਕੇ। ਹੁਣ ਕਹਿੰਦੇ ਬੇਬੀ ਸ਼ਾਵਰ ਦੇ ਵਿੱਚ
ਬਹੁਤ ਵਧੀਆ ਸੁਭਾਅ ਏ। ਬੈਸਟ ਆ ਇੱਕਦਮ।
ਦੋਹੇ ਦੀਦੀਆਂ ਦਾ ਸੁਭਾਅ ਵਧੀਆ ਉਹਨਾਂ ਦਾ। ਮੇਰੀ ਗੱਲ ਸੁਣੋ, ਹੁਣ ਕਹਿੰਦੇ ਵੀ ਚਾਚੇ ਤਾਇਆਂ ਦੇ ਇਹਨਾਂ ਦੇ ਆਉਂਦੇ ਨਹੀਂ ਹੈਗੇ, ਵੀ ਜਿਹੜੀਆਂ ਦੋਹੇ ਨਿਆਣੇ ਜਿਨ੍ਹਾਂ ਨੇ ਚੱਕਿਆ ਤੇ ਚਾਚੇ ਤਾਇਆਂ ਦੀਆਂ ਬਹੂਆਂ ਉਹ।
ਉਹ ਤਾਂ ਚਾਚੇ ਤਾਇਆਂ ਦੀ।
ਬਸ ਫਿਰ ਇਹ ਗੱਲ ਹੋ ਜਾਂਦੀ ਥੋੜੀ ਜੀ। ਚਲੋ, ਬਾਕੀ ਭਾਈ ਆਪਣੀ ਆਪਣੀ ਸੋਚ ਹੈ, ਜਿਨ੍ਹਾਂ ਨੇ ਜਿੱਧਰ ਨੂੰ ਗੱਲ ਲੈ ਕੇ ਜਾਣੀ, ਉਹਨਾਂ ਨੇ ਲਈ ਜਾਣੀ।
ਆਪਣੀ ਆਪਣੀ ਸੋਚ।
ਤੇ ਸਾਡਾ ਨੂਰ ਪੁੱਤ ਇੱਧਰ ਤਿਆਰ ਬਰ ਤਿਆਰ ਬੈਠਾ ਏ। ਮੈਂ ਕਹਿੰਦੀ ਨੂਰ ਨੂੰ ਨਹੀਂ ਛੱਡ ਜਾ, ਤੂੰ ਉਰੀ ਰਹਿ ਜਾ। ਹੈਂ?
ਰਹਿ ਗਈ ਮੈਂ ਉਰੇ। ਰਹਿ ਜੂੰਗਾ ਉਰੇ ਪੁੱਤ। ਅੱਛਾ, ਤੇ ਕਿਹੜੀ ਬੂਜੀ ਕੋਲ ਜਾਣਾ ਏ?
ਕਿਹੜੀ ਕੋਲ? ਲੱਜੀ ਬੂਜੀ ਤਾਂ ਬਹੁਤ ਗੰਦੀ ਆ। ਤੇ ਸੋਹਣੀ ਆ, ਸੋਹਣੀ ਆ।
ਉਹਦੇ ਬਾਰੇ ਨਹੀਂ ਮਾੜਾ ਸੁਣ ਸਕਦੀ ਇਹ। ਅੱਜ ਤਾਂ ਬੋਲਣੇ ਜੋਗੀ ਨਹੀਂ ਆ।
ਹਾਂਜੀ।
ਚਲੋ, ਚਲੋ ਕਹਿੰਦੇ।
ਇਹਨੂੰ ਉਰੀ ਛੱਡ ਜੋ, ਇਹ ਤਾਂ ਮਾਲਾ ਨੂੰ ਜਾਣ ਨੂੰ ਕਹਿੰਦੀ, ਇਹਨੂੰ ਮਾਲਾ ਛੱਡ ਆਓ ਚੁੱਪ ਕਰਕੇ। ਠੀਕ ਆ ਨੂਰ?
ਜਦ ਕੁਝ ਬੋਲਣੇ ਜੋਗੀ ਹੋ ਗਈ, ਇਹਨੇ ਰੱਜੀ ਬਾਰੇ ਊਂ ਕੁਛ ਕਹਿ ਦੇਣਾ। ਅਸੀਂ ਚਾਹੇ ਕੋਈ ਸਹਿਜ ਸੁਭਾਏ ਗੱਲ ਕਰਿਆ ਕਰੀ, ਇਹਨੇ ਮਿੰਟ 'ਚ ਫੋਨ ਲਾ ਕੇ ਦੱਸ ਦਿਆ ਕਰਨਾ।
ਵੀ ਐਂ ਗੱਲ ਕਰਦੇ ਆ।
ਕਰਨੀ ਮਿੰਟ 'ਚ।
ਨਹੀਂ, ਨਹੀਂ ਬਈ, ਮੈਨੂੰ ਵੀ ਮੇਰੀ ਬੂਆ, ਮੇਰੀ ਮਾਸੀ ਬਹੁਤ ਪਿਆਰੀ ਹੈ, ਭੋਲੀ ਮਾਸੀ। ਇਹ ਹੁੰਦੀਆਂ ਨਿਆਣਿਆਂ ਨੂੰ ਮਾਸੀਆਂ ਤੇ ਬੂਆ ਪਿਆਰੀਆਂ ਹੁੰਦੀਆਂ। ਕਈਆਂ ਦੇ ਹੁੰਦੀ ਹੈ ਥੋੜੀ ਜਿਹੀ ਵੀ ਸਾਡੀ ਬੂਆ ਨਾਲ ਨਹੀਂ ਬਣਦੀ, ਸਾਡੀ ਮਾਸੀ ਨਾਲ ਨਹੀਂ ਬਣਦੀ, ਉਹਨਾਂ ਦੀ ਆਪਣੀ ਸਿਚੁਏਸ਼ਨ ਹੁੰਦੀ ਹੋਣੀ ਆ।
ਬਹੁਤ ਵਧੀਆ। ਮਤਲਬ ਕੁਛ ਨਹੀਂ ਐ ਨਹੀਂ। ਸਭ ਤੋਂ ਜ਼ਿਆਦਾ ਛੋਟੀ ਮਾਸੀ ਕੇਅਰ ਕਰਦੀ ਹੁੰਦੀ ਮੇਰੀ।
ਹੋਰ ਕਿਆ? ਤੁਹਾਡੀਆਂ ਕਿੰਨੀਆਂ ਮਾਸੀਆਂ?
ਪੰਜ, ਚਾਰ।
ਚਾਰ ਮਾਸੀਆਂ, ਓਕੇ।
ਜਿਹੜੀ ਦੂਏ ਵਾਲੀ ਆ, ਉਹ ਕੁੱਟਣ ਨਹੀਂ ਦਿੰਦੀ ਹੁੰਦੀ। ਛੋਟੀ ਵਾਲੀ ਜਦੇ ਮਿੰਟ 'ਚ ਥੱਪੜ ਲਾ ਦਿੰਦੀ ਹੁੰਦੀ। ਪਿਆਰ ਵੀ ਬਹੁਤ ਕਰਦੀ ਹੁੰਦੀ।
ਝਿੜਕਣਾ ਵੀ, ਹਾਂ, ਝਿੜਕਣਾ ਵੀ। ਚੱਲ ਕੋਈ
ਮਿੰਟ 'ਚ ਰਵਾ ਵੀ ਦੇਣਾ, ਮਿੰਟ 'ਚ ਚੁੱਪ ਵੀ ਕਰਨਾ। ਉਹਨੂੰ ਐ ਵੀ ਨਿਆਣਾ ਮਿੱਟੀ 'ਚ ਨਾ ਖੇਡੇ, ਸਾਫ ਸੁਥਰਾ ਰਹੇ। ਉਹ ਆਪਣੇ ਮੁੰਡੇ ਦੀ ਵੀ ਐਂ ਕੇਅਰ ਕਰਦੀ ਆ।
ਚੱਲ ਕੋਈ ਨੀ, ਸਭ ਦਾ ਆਪਣਾ ਆਪਣਾ ਨਜ਼ਰੀਆ ਤੇ ਸੁਭਾਅ ਹੁੰਦਾ, ਗੱਲ ਤਾਂ ਉਹੀ ਆ। ਹੁਣ ਪਹਿਲੇ ਜ਼ਮਾਨੇ ਦੇ ਵਿੱਚ ਮੈਂ ਤੈਨੂੰ ਆਹ ਪੁੱਛ ਕੇ ਦੇਖੀ ਮਾਲਾ, ਮੈਂ ਸ਼ੁਭ ਨੂੰ ਮਿੱਟੀ ਦੇ ਵਿੱਚ ਲਾਇਆ ਹੈ। ਅਸੀਂ ਲਾਉਂਦੇ ਆ ਮਿੱਟੀ 'ਚ ਬੱਚੇ ਨੂੰ ਖੇਲਣ, ਬਸ ਐ ਵੀ ਮੂੰਹ 'ਚ ਨਾ ਪਾਵੇ, ਗੱਲ ਤਾਂ ਉਹ ਆ, ਪਰ ਮਿੱਟੀ ਬਹੁਤ ਜ਼ਿਆਦਾ ਜ਼ਰੂਰੀ ਹੈ ਸਰੀਰ ਨੂੰ।
ਕੰਮ ਕਰਨ ਲੱਗ ਪੈਂਦੇ, ਨਿਆਣਾ ਮਿੱਟੀ ਖੇਲਦਾ ਖੇਲਦਾ ਕਿਆ ਕੁਛ ਖਾਈ ਜਾਣ।
ਹਾਂ, ਉਹ ਧਿਆਨ ਨਹੀਂ ਨਾ, ਉਹ ਥੋੜਾ ਜਿਹਾ ਹੁੰਦਾ। ਅਸੀਂ ਤਾਂ ਰੇਤੇ 'ਚ ਖਿਲਾਈ ਆ, ਰੇਤੇ 'ਚ ਵੀ ਦੂਸਰੇ ਪਾਸੇ ਵੀ ਦੇਖਿਓ, ਜਸਵੀਰ ਜਿਹੜਾ ਜਾਨ ਮਹਾਲ ਚਾਚਾ ਹੈ, ਉਹਨਾਂ ਦੀ ਵੀਡੀਓ 'ਚ ਦੇਖਿਓ, ਮਾਸੀ ਨੇ ਕਦੇ ਨਹੀਂ ਝਿੜਕੀ, ਉਹ ਖੇਲੀ ਗਈ। ਸਭ ਕੁਝ ਜ਼ਰੂਰੀ ਆ, ਚਲੋ।
ਨਾ, ਨਿਆਣੇ ਦੇ ਨਾਲ ਧਿਆਨ ਰੱਖਣਾ ਪੈਂਦਾ। ਫਿਰ ਕੰਮ ਵੀ ਕਰਨਾ ਹੁੰਦਾ ਮੈਨੂੰ।
ਹਾਂ, ਉਹ ਤਾਂ ਹੈਗਾ, ਹਾਂ, ਹਾਂ। ਆਪਣਾ ਛਲੇਰੂ ਨਹੀਂ ਸਾਂਭ ਹੁੰਦਾ, ਬਾਕੀ ਤਾਂ ਦੂਰ ਆ। ਇਹ ਤਾਂ ਫੇਰ ਵੀ ਚੁੱਪ ਕਰਕੇ ਇੱਕ ਪਾਸੇ ਝਿੜਕ ਕੇ ਬਿਠਾ ਦੇ।
ਅੱਜ ਰਾਤੀ ਇਹ 3-4 ਦਿਨ ਹੋ ਗਏ, ਮੈਨੂੰ ਸੌਣ ਨੂੰ ਵੀ ਨਹੀਂ ਮਿਲਦਾ। ਪਹਿਲਾਂ 10 ਵਜੇ ਤੱਕ ਸੌਂਦਾ ਨਹੀਂ, ਫਿਰ 3 ਵਜੇ ਉੱਠ ਖੜਦਾ।
ਦੱਸ ਕਿਆ।
ਮੇਰੇ ਉੱਠਣੇ ਦਾ ਟਾਈਮ ਹੋ ਜਾਂਦਾ, 5:30 ਸੌਂ ਜਾਂਦਾ।
ਹਾਂ, ਮੈਂ ਸੁਣਿਆ 3 ਕੁ ਵਜੇ ਜਦ ਮੈਂ ਬਾਥਰੂਮ ਵਗੈਰਾ ਜਾਂਦੀ ਹੁੰਦੀ ਆ, ਜਦ ਲੱਗਿਆ ਹੁੰਦਾ ਹੈ, ਪਾਪਾ, ਪਾਪਾ, ਪਾਪਾ।
ਦੇਖ ਲੈ ਤੁਸੀਂ, ਰਾਤ ਨੂੰ ਉੱਠ ਕੇ ਇਹਨੇ ਕਰਨਾ ਕਿਆ, ਚਰਖਾ ਡਾਹੁਣਾ। ਜਦ ਇਹਨੂੰ ਕਹਿਣਾ ਵੀ ਤੂੰ ਉੱਠਿਆ ਕਰ, ਫੇਰ ਇਹਨੇ ਉੱਠਣਾ ਨਹੀਂ ਦੀਦੀ।
ਜਦ ਨਹੀਂ ਉੱਠਿਆ ਕਰਨਾ।
ਇਹ ਨਹੀਂ ਉੱਠਿਆ ਕਰਨਾ।
ਜਦ ਨਹੀਂ ਉੱਠਿਆ ਕਰਨਾ ਨਾ।
ਚਲੋ ਠੀਕ ਹੈ ਜੀ, ਫਿਰ ਹੁਣ ਤੁਹਾਨੂੰ ਜਾਣ ਲੱਗੇ ਮਿਲਦੇ ਹਾਂ ਅਸੀਂ।
ਨਹੀਂ ਕਰਦੇ ਤੂੰ।
ਆ ਜਾ।
ਕਰਦੇ ਯਾਰ। ਉਹ ਕਰ ਤੂੰ।
ਆ ਜਾ।
ਦੇਖ ਲੈ।
ਹੋਰ ਕੀ?
ਢੱਕਣ ਬੰਦ ਕਰ ਦੇਣਾ ਨਾ।
ਹਾਂ, ਬੰਦ ਕਰ ਦੋ ਇਹਨੂੰ।
ਹਾਂ ਜੀ।
ਬੋਲ ਲੈਣ ਦੋ, ਨਾ ਦਾ ਹੋਗਾ।
ਠੀਕ ਹੈ। ਵਿੱਚ ਪਾਇਆ ਹੋਇਆ ਤਾਂ ਚਿੱਠੀ ਦੇ ਮੈਨੂੰ ਲੱਗਦਾ।
ਵਿੱਚ ਹੈਗੀ ਆ, ਵਿੱਚ ਹੈਗਾ।
ਹੈਗਾ ਜੀ।
ਭਰਿਆ ਨਹੀਂ।
ਉਹ ਠੀਕ ਹੈ ਜੀ।
ਦੇ ਦੇ ਇਹਨੂੰ। ਪੈਕ ਕਰਕੇ ਕਰ।
ਅੱਛਾ।
ਆ ਦੇ ਦੇ।
ਹਾਂ,
ਨਾ, ਉਹ ਤਾਂ ਹੋਰ ਵੀ ਪਾਣਾ।
ਇਹਨੂੰ ਖੋਲੀ ਮੇਰੀ ਨਿਗਾਹ।
ਆ ਬਣਾ ਦੇ ਦੋ।
ਆ ਵੀ ਖੋਲ ਦੇ। ਆ ਦੇ ਦੋ ਵੀ ਸਾਰਿਆਂ ਨੂੰ ਨਾ।
ਆ ਜਾ ਤੂੰ, ਆ ਜਾ। ਇਹਨੇ ਗਾਣੇ ਆ, ਗਾਣੇ ਤੇ
ਬਣੀ।
ਦੂਰ ਖੇਲਣ ਮਤ ਜਾਇਓ ਸਜਣ ਜਦ ਆਉਣਗੇ, ਮੈਂ ਤਾਂ ਲੁਕ ਜੂੰਗੀ ਬਾਬਲ ਜੀ ਦੀ ਓਟ ਸਜਣ, ਮਾਤਾ ਜੀ ਦੀ ਗੋਦ ਸਜਣ ਜਦ
ਸਿਮੀ ਕੋਲ ਹੋਣਾ ਅੰਦਰੋਂ ਵੀ ਹੈ।
ਮੈਂ ਤਾਂ ਲੁਕ ਜੂੰਗੀ ਬਾਬਲ ਜੀ ਦੀ ਓਟ,
ਆਈ ਦੇ ਦੇ ਮੈਨੂੰ। ਮਾਤਾ ਜੀ ਦੀ
ਗੋਦ ਸਜਣ ਜਦ ਆਉਣਗੇ। ਬੀਬੀ ਬਾਹਰ ਖੇਲਣ ਮਤ ਜਾਇਓ ਸਜਣ ਜਦ ਆਉਣਗੇ। ਬੀਬੀ ਬਾਹਰ ਖੇਲਣ ਮਤ ਜਾਇਓ ਸਜਣ ਜਦ ਆਉਣਗੇ। ਮੈਂ ਤਾਂ ਲੁਕ ਜੂੰਗੀ ਮਾਮਾ ਜੀ ਦੀ ਓਟ,
ਮਾਮੀ ਦੀ ਗੋਦ
ਸਜਣ ਜਦ ਆਉਣਗੇ। ਮੈਂ ਤਾਂ ਲੁਕ ਜੂੰਗੀ ਮਾਮਾ ਜੀ ਦੀ ਓਟ, ਮਾਮੀ ਦੀ ਗੋਦ ਸਜਣ ਜਦ ਆਉਣਗੇ। ਬੀਬੀ ਬਾਹਰ ਖੇਲਣ ਮਤ ਜਾਇਓ ਸਜਣ ਜਦ ਆਉਣਗੇ।
ਮੇਰੇ ਕੋਲ ਆਉਂਦਾ ਤਾਂ ਹੈ। ਪਹਿਲਾਂ ਮੈਂ ਨਹੀਂ ਬੰਨਣਾ ਤਾਂ ਪਹਿਲਾਂ।
ਚੱਲ ਕਾਕਾ ਨੂੰ ਚਲਾ ਦੇ ਕਾਕਾ ਨੂੰ।
ਸਾਡੇ ਵੇਹੜੇ ਦੇ ਨਿੰਬੂਆ, ਤੇਰੀ ਠੰਡੀ ਠੰਡੀ ਛਾਂ ਵੇ। ਪੋਤੀ ਕੀ ਚੀਜ਼ ਕਹੀਏ, ਕੀਹਦਾ ਲੈਂਦੇ ਨਾਂ ਵੇ। ਪੋਤੀ ਦਾਦੇ ਦੀ ਕਹੀਏ, ਕੀਹਦਾ ਲੈਂਦੇ ਨਾਂ ਵੇ। ਸਾਡੇ ਵਿਹੜੇ ਦੇ ਨਿੰਬੂਆ, ਤੇਰੀ ਠੰਡੀ ਠੰਡੀ ਛਾਂ ਵੇ। ਸਾਡੇ ਵਿਹੜੇ ਦੇ ਨਿੰਬੂਆ, ਤੇਰੀ ਠੰਡੀ ਠੰਡੀ ਛਾਂ ਵੇ।
ਬੇਟੀ
ਕੀਹਦੀ ਜੀ ਕਹੀਏ, ਕੀਹਦਾ ਲੈਂਦੇ ਨਾਂ ਵੇ। ਬੇਟੀ ਬਾਬਲ ਦੀ ਕਹੀਏ, ਲੈਂਦੇ ਨਾਂ ਵੇ। ਸਾਡੇ ਵਿਹੜੇ ਦੇ ਨੀ ਬੂਆ, ਤੇਰੀ ਠੰਡੀ ਠੰਡੀ ਛਾਂ ਵੇ, ਸਾਡੇ ਵਿਹੜੇ ਦੇ ਨੀ ਬੂਆ, ਤੇਰੀ ਠੰਡੀ ਠੰਡੀ ਛਾਂ ਵੇ। ਬੇਟੀ ਮਾਮੇ ਦੀ ਕਹੀਏ, ਕੀਹਦਾ ਲੈਂਦੇ ਆ ਨਾਂ ਵੇ। ਭਾਣਜੀ ਮਾਮੇ ਦੀ ਕਹੀਏ, ਕੀਹਦਾ ਲੈਂਦੇ ਆ ਨਾਂ ਵੇ। ਸਾਡੇ ਵਿਹੜੇ ਦੇ ਨੀ ਬੂਆ, ਤੇਰੀ ਠੰਡੀ ਠੰਡੀ ਛਾਂ ਵੇ। ਸਾਡੇ ਵਿਹੜੇ ਦੇ ਨੀ ਬੂਆ, ਤੇਰੀ ਠੰਡੀ ਠੰਡੀ ਛਾਂ ਵੇ। ਭਤੀਜੀ ਚਾਚੇ ਦੀ ਕਹੀਏ, ਕੀਹਦਾ ਲੈਂਦੇ ਆ ਨਾਂ ਵੇ। ਭਤੀਜੀ ਚਾਚੇ ਦੀ ਕਹੀਏ, ਕੀਹਦਾ ਲੈਂਦੇ ਆ ਨਾਂ ਵੇ। ਏ ਨੀਵੇਂ ਦਰਵਾਜ਼ੇ ਤੇ ਕਿਉਂ ਖੜੀ ਏ? ਮੈਂ ਤਾਂ ਖੜੀ ਆਂ, ਬਾਬਲ ਧਰਮੀ ਨੂੰ ਉਡੀਕ ਰਹੀ, ਮੈਂ ਤਾਂ ਤਾਂ ਖੜੀ ਆਂ, ਬਾਬਲ ਧਰਮੀ ਨੂੰ ਉਡੀਕ ਰਹੀ। ਲਾਡੋ ਲਾਡਲੀਏ, ਨੀਵੇਂ ਦਰਵਾਜ਼ੇ 'ਚ ਕਿਉਂ ਖੜੀ ਏ? ਲਾਡੋ ਲਾਡਲੀਏ, ਨੀਵੇਂ ਦਰਵਾਜ਼ੇ 'ਚ ਕਿਉਂ ਖੜੀ ਏ? ਮੈਂ ਤਾਂ ਤਾਂ ਖੜੀ ਆਂ, ਮਾਮੇ ਧਰਮੀ ਨੂੰ ਉਡੀਕ ਰਹੀ, ਮੈਂ ਤਾਂ ਤਾਂ ਖੜੀ ਆਂ, ਮਾਮੇ ਧਰਮੀ ਨੂੰ ਉਡੀਕ ਰਹੀ। ਲਾਡੋ ਲਾਡਲੀਏ, ਨੀਵੇਂ ਦਰਵਾਜ਼ੇ 'ਚ ਕਿਉਂ ਖੜੀ ਏ? ਲਾਡੋ ਲਾਡਲੀਏ, ਨੀਵੇਂ ਦਰਵਾਜ਼ੇ 'ਚ ਕਿਉਂ ਖੜੀ ਏ? ਖੜੀ ਆਂ, ਚਾਚੇ ਧਰਮੀ ਨੂੰ ਉਡੀਕ ਰਹੀ, ਮੈਂ ਤਾਂ ਤਾਂ ਖੜੀ ਆਂ।
ਸੱਤ ਹੱਥੀਂ ਮਾਈ ਹੱਥ ਲਵਾਈਏ, ਸੱਤ ਸੁਹਾਗਣ, ਸੱਤ ਹੱਥੀਂ ਮਾਈ ਹੱਥ ਲਵਾਈਏ, ਸੱਤ ਸੁਹਾਗਣ, ਸੱਤ ਹੱਥੀਂ ਮਾਈ ਹੱਥ
ਪੰਜ ਹੋ ਗਏ।
ਸੱਤ ਸੁਹਾਗਣ, ਸੱਤ ਹੱਥੀਂ ਮਾਹੀ ਹੱਥ ਲਵਾਈਏ। ਸੱਤ ਸੁਹਾਗਣ, ਸੱਤ ਹੱਥੀਂ ਮਾਹੀ ਹੱਥ ਲਵਾਈਏ। ਸੱਤ ਸੁਹਾਗਣ, ਸੱਤ ਹੱਥੀਂ ਮਾਹੀ ਹੱਥ ਲਵਾਈਏ।
ਹੋ ਰਹੀਆਂ।
ਚਾਚੇ ਮੇਰੇ ਨੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਚਾਚੇ ਮੇਰੇ ਨੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ।
ਵੀਰੇ ਮੇਰੇ ਨੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਵੀਰੇ ਮੇਰੇ ਨੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ।
ਮਾਮੇ ਮੇਰੇ ਨੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਮਾਮੇ ਮੇਰੇ ਨੇ ਕਾਜ ਰਚਾਇਆ, ਮੈਂ ਪਰਦੇਸਣ ਹੋ ਰਹੀ ਆਂ। ਸਾਨੂੰ ਦੂਰ ਨਾ ਆਇਓ, ਦੂਰ ਦਾ ਪੈਂਡਾ, ਦੂਰ ਜੀ ਸਾਥੋਂ ਮਿਲਿਆ ਨਾ ਜਾਵੇ। ਦੂਰ ਦਾ ਪੈਂਡਾ, ਦੂਰ ਜੀ ਸਾਥੋਂ ਮਿਲਿਆ ਨਾ ਜਾਵੇ।
ਨਾ ਇੱਥੇ ਜੀਜਾ ਨਾ ਇੱਥੇ ਸਾਲੀ, ਖੜੇ ਰਹੋ, ਜੀਜਾ ਵੀ ਖੜਾ ਰਹੂ ਇੱਧਰ ਵਾਲਾ, ਸਾਲੀ ਵੀ ਇੱਧਰ ਵਾਲੀ।
ਹੁਣ ਅਸੀਂ ਭਾਈ ਦੇੜੀ ਲਿਪਣ ਲੱਗੇ ਹਾਂ। ਸਾਡੇ ਉੱਧਰ ਕਾਰੋ ਵਿਹਾਰ ਸਾਰੇ ਹੋ ਗਏ ਸੰਪੂਰਨ। ਸਾਡੇ ਇਹ ਮਤਲਬ ਦੇੜੀ ਲਿਪ ਕੇ ਸਾਰੇ ਸ਼ਗਨਾਂ ਦਾ ਉਹ ਮੰਨਿਆ ਜਾਂਦਾ ਜੀ, ਵਧੀਆ ਹੋ ਗਿਆ।
ਕਈ ਵਿਆਹ ਤੋਂ ਬਾਅਦ ਚ ਲਿਪਦੇ ਆ, ਕਈ ਉਦਾਂ ਦੂਈ ਤਰ੍ਹਾਂ ਵੀ ਲਿਪ ਲੈਂਦੇ।
ਚਿੱਠੀ ਵਾਲੇ ਲਿਪਦੇ ਹੀ ਲਿਪਦੇ ਆ, ਚਿੱਠੀ ਵਾਲੇ ਲਿਪਦੇ ਹੀ ਲਿਪਦੇ ਆ।
ਇਹਨੂੰ ਕੱਢ ਦੋ ਮਾੜਾ ਜਿਹਾ ਬਾਹਰ।
ਬਸ ਸਾਰੇ
ਫਿਰ
ਇੱਕੋ ਵਾਰੀ ਚ ਲਿਜਾਣਾ ਤਾਂ ਇੱਕੋ ਨਾ ਸਾਰੇ ਹੀ ਸਾਰੇ
ਹੀ ਚੱਕ ਲਿਆ ਇੱਧਰ ਇੱਕੋ ਵਾਰੀ।
ਚੱਪਲਾਂ ਖੋਲ
ਦੀਦੀ, ਚੱਪਲਾਂ ਖੋਲ ਕੇ ਕਰੋ।
ਪਾਣੀ ਪਾ ਦੇ, ਪਾਣੀ ਪਾ ਦੇ ਮਾੜਾ ਜਿਹਾ ਉੱਪਰ, ਪੰਪ ਪਤਲਾ ਕਰ ਦੇ।
ਸ਼ਗਨ ਹੀ ਹੁੰਦਾ ਇੱਕ ਹਿਸਾਬ ਦਾ ਤਾਂ।
ਆਏ ਇੱਧਰ ਤੇ ਆਏ ਇੱਕ ਵਾਰ ਫੇਰ ਸਾਥੀ ਨੂੰ ਦੇ ਦੇ।
ਸਾਫ਼ ਕਰ ਦੋ।
ਮਾੜਾ ਜਿਹਾ ਪਾਣੀ ਦਾ, ਮਾੜਾ ਜਿਹਾ ਪਾ ਦੇ, ਛਿੱਟਾ ਦੇ ਦੇ ਪਾਣੀ ਦਾ ਤੂੰ ਨਹੀਂ।
ਪਾਣੀ ਤਾਂ ਬਹੁਤ ਆ,
ਬਹੁਤ ਆਈ ਪਾਣੀ।
ਚੱਲ ਹੁਣ ਇੱਥੇ ਕਰ ਦੇ, ਪਤਲਾ ਹੋਇਆ।
ਆਹ ਰੱਖ ਦੀ।
ਹੱਥ ਧਵਾ ਦੇ ਇਹਦਾ।
ਪਹਿਲਾਂ ਹੱਥ ਧਵਾ ਦੋ।
ਪਹਿਲਾਂ ਹੱਥ ਧਵਾ ਦੇ।
ਲੈ ਮੈਨੂੰ ਫੜਾ।
ਉਹ ਹੈਗਾ, ਉਹਨਾਂ ਕੋਲ ਹੈਗਾ।
ਤੋਤਾ।
ਖੱਬਲ ਰੱਖ ਦੇ ਦੋ ਦੋ ਡੱਕੇ, ਨਾਲੇ ਹਲਦੀ ਚੌਲ।
ਪੰਜ ਕਿ ਸੱਤ ਜਗ੍ਹਾ।
ਹਾਂ, ਸੱਤ ਜਗ੍ਹਾ ਰੱਖ।
ਇੱਕ ਮਿੰਟ ਹੋ ਜਾ, ਇੱਕ ਮਿੰਟ ਹੋ ਜਾ। ਇਹ ਇਕੱਠਾ ਕਰ ਦਵਾਂ ਜੀ? ਹੱਥ ਫੜ ਲੈ, ਹੱਥ ਫੜ।
ਆਹੋ, ਇਹ ਮਾੜਾ ਮਾੜਾ ਇੱਥੇ ਰੱਖਣੇ ਨੇ।
ਚਲੋ ਲੈ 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 ਫੜ।
ਆਹ ਹਲਦੀ ਚੌਲ ਰੱਖ ਦੇ ਨਾਲ ਭੁਰ ਭੁਰ।
ਛੱਡ ਦੇ ਫਿਰ ਤਾਂ ਵਿੱਚੇ ਸਭ ਕੁਝ ਰੱਖ ਦੇ। ਇਹ ਖਿਲਾਰ ਨੇ।
ਤਾਂ ਰੱਖ।
ਕੁੱਟ ਕੇ ਮਾਰ ਲਾ।
ਹਾਂ, ਮੱਥਾ ਟੇਕ ਕੇ ਨਿਮਰ ਨੂੰ ਟਪਾ ਦੇ।
ਮਨਵੀਰ, ਓ ਮਨਵੀਰ, ਆ ਜਾ।
ਆ ਜਾ।
ਟਪਾ ਦੋ।
ਹਾਂ ਹਾਂ, ਆ ਜਾ ਅੰਦਰ, ਆ ਜਾ ਟੱਪਿਆ। ਚਲੋ ਚਲੋ, ਆ ਜਾਓ, ਚਲੋ।
ਚਲੋ ਹੁਣ।
ਹਾਂ, ਕੁੜੀ ਵੀਡੀਓ ਤੇ ਸਾਡੀ ਤੇ ਬਹੁਤ ਡਰਨ ਲੱਗ ਗਈ ਜੀ, ਪਤਾ ਹੀ ਨਹੀਂ ਕਿਆ ਚੱਕਰ ਹੈ। ਇੱਕ ਉਹ ਬੰਦਾ ਬੈਠਾ ਜੀ ਖੂੰਜੇ 'ਚ ਹੈ।
ਡਰਦੀ ਨਹੀਂ ਮੈਂ, ਮੈਨੂੰ ਪਤਾ ਨਹੀਂ ਨਾ ਵੀ ਕਿਹਦੇ ਕਿਆ।
ਇਹ ਹਾਂ, ਉਹ ਤਾਂ ਠੀਕ ਆ, ਉਹ ਤਾਂ ਮੈਂ ਦਾਅ ਮਾਰਿਆ ਵੈਸੇ। ਇੱਕ ਉਹ ਬੰਦਾ ਬੈਠਾ ਜੀ, ਅੱਜ ਪਲਾਜੋ ਪਾ ਕੇ ਆਇਆ, ਇੰਨਾ ਸੋਹਣਾ ਲੱਗਦਾ ਹੈ ਜੀ, ਪਰ ਪਤਾ ਨਹੀਂ ਕਾਹਤੇ ਅੱਜ ਸਾਨੂੰ ਨਜ਼ਰ ਤੇ ਨਜ਼ਰੇ ਨਹੀਂ ਮਿਲਾ ਰਹੇ। ਅੱਛਾ, ਕਿਆ ਗੱਲ ਆ, ਦੱਸੋ?
ਦੂਰ ਰਹਿੰਦੇ ਹੈ।
ਹਾਂ, ਇਹ ਕਾਹਤੇ ਕਰਦੇ ਆ?
ਅੱਜ ਤਾਂ ਕੋਈ ਨਹੀਂ ਕਰਿਆ।
ਹਾਂ, ਆਹ ਦੇਖ ਲਓ, ਸਾਡੀ ਗੱਬੀ ਵਾਲੀ ਵੀ ਦੇਖੋ ਕਿੰਨੀ ਸੋਹਣੀ ਲੱਗਦੀ ਅੱਜ।
ਦੋਹਾਂ ਨੇ ਦੀਦੀ ਤੁਹਾਡੇ ਨਾਲ ਕਾਣੀ ਵੰਡ ਕਰੀ, ਦੋਹੇ ਸੇਮ ਸੇਮ ਪਾ ਕੇ ਆਈਆਂ ਇਹ। ਹਾਂ।
ਪਾ ਕੇ ਆਈ ਵੀ।
ਅੱਛਾ।
ਹੋਣਾ ਨਹੀਂ, ਇਕੱਠੀ ਹੋ ਜੂਗੀਆਂ।
ਉਹ ਹਾਂ, ਪਰ ਇਹ ਵੀ ਫਰਕ ਆ।
ਦੀਦੀ ਦਾ ਵੀ ਇਹਦੇ ਨਾਲ ਦਾ ਹੈਗਾ ਰੱਜੀ।
ਹੈਗਾ, ਹੈਗਾ, ਹਾਂ।
ਦਾ ਮੈਂ ਪਾਇਆ ਵਾ।
ਇਹ ਦੋ ਤਿੰਨਾਂ ਨੂੰ ਸੇਮ ਨਹੀਂ ਤੇ ਲਿੱਤੇ ਦੀਦੀ ਆਪਾਂ ਨੇ ਇਹ ਚੂੜੇ ਪਰ?
ਆਪਾਂ ਵੀ ਸੇਮ ਲਿੱਤੇ ਸੀਗੇ, ਜਿਹੜਾ ਉਹ ਸੂਟ ਦੀਦੀ ਨੇ ਪਾਇਆ, ਇਹੋ ਜਿਹਾ ਵੀ ਇਹਦੇ ਨਾਲ ਦਾ।
ਮੇਰੇ ਕੋਲ ਹੈਗਾ ਇਹਦੇ ਨਾਲ ਦਾ ਵੀ। ਜਿਹੜਾ
ਕੋਈ ਨਾ।
ਉਹਨੇ ਵੀ ਕਾਣੀ ਵੰਡ ਕਰੀ।
ਇਹ ਚੱਲ ਕਹਿੰਦੇ ਤੇ ਬੜੀ ਭੈਣ ਨੂੰ ਮਾੜਾ ਜਿਹਾ ਥੋੜਾ ਜਿਹਾ ਰੁਤਬਾ ਉੱਚਾ ਰੱਖਣਾ ਪੈਂਦਾ।
ਉਹ ਮੈਨੂੰ ਦਿੱਤਾ ਸੀਗਾ ਮੈਨੂੰ ਲੱਗਦਾ, ਮੈਂ ਵੀ ਨਹੀਂ ਸੀਆ ਸੀਗਾ ਫਿਰ।
ਚਲੋ ਕੋਈ ਨਹੀਂ। ਲਓ ਜੀ ਭਾਈ, ਆ ਚਿੱਠੀ ਦੇ ਆਏ ਅਸੀਂ, ਠੀਕ ਆ। ਬਾਕੀ ਜਿਹੜਾ ਸਮਾਨ ਆਉਂਦਾ ਹੁੰਦਾ ਹੈ ਉਹਨਾਂ ਵੱਲੋਂ, ਉਹਨਾਂ ਵੱਲੋਂ ਹਨਾ ਇਹ ਸਾਰਾ ਕੁਝ ਆਇਆ।
ਜਿਹੜੇ ਦੋ ਜਣੇ ਲੈ ਕੇ ਗਏ ਸੀ।
ਜਿਵੇਂ ਕਿ ਹੁਣ ਪੰਜ ਮਠਿਆਈ ਦੇ ਡੱਬੇ, ਲੱਡੂ ਹੋ ਗਏ, ਗੁਲਾਬ ਜਾਮਣ ਹੋ ਗਏ, ਕਿਆ ਹੋਊਗਾ ਇਹ ਜਦ ਖੁੱਲੂਗਾ ਜਦੇ ਪਤਾ ਲੱਗੂਗਾ। ਠੀਕ ਹੈ ਜੀ। ਆਹ ਭਾਈ ਸਾਡੀ ਭਾਣਜੀ ਦਾ ਸੂਟ, ਭਾਣਜੀ ਹੋ ਨਾ, ਹਨਾ, ਭਾਣਜੀ ਓ ਲੱਗਦੀ ਹੈ ਨਾ, ਬਹੁਤ ਸੋਹਣਾ ਸੂਟ। ਠੀਕ ਹੈ, ਨਾਲ ਜੋੜਾ ਲਾਤਾ ਭਾਈ, ਸੋਹਣਾ ਹੈ, ਕਿਉਂਕਿ ਲੇਡੀਜ਼ ਨੂੰ ਜ਼ਿਆਦਾਤਰ ਤਾਂ ਤੁਹਾਨੂੰ ਪਤਾ ਹੈ ਵੀ ਸਾਰਿਆਂ ਨੂੰ ਸੂਟਾਂ ਦਾ ਹੀ ਹੁੰਦਾ ਹੈ।
ਕੁੜੀ ਹੋ ਗਈ।
ਤੇ ਗੁੱਥਲੀ ਭਾਈ ਹਨਾ, ਇਹਦੇ 'ਚ ਤੁਹਾਨੂੰ ਪਤਾ ਹੀ ਹੈ ਮਹਿੰਦੀ ਵਗੈਰਾ ਦਾ ਹੋ ਗਿਆ, ਛੁਆਰੇ ਵਗੈਰਾ ਹੋ ਗਏ, ਖਾਸਾ ਕੁਛ ਪਾ ਲਿਆ ਵਾ ਇਹਦੇ ਵਿੱਚ, ਪਤਾਸੇ, ਬਦਾਮ। ਤੇ ਇਹ ਦੋ ਜੋੜੇ ਆਏ ਆ।
ਇਹ ਜਿਹੜੇ ਚਿੱਠੀ ਲੈ ਕੇ ਗਏ ਤੇ ਉਹਨਾਂ ਦੇ ਆ।
ਇਹ ਆਏ ਆ ਦੋ ਚਿੱਠੀ ਬਈ ਜਿਹੜੇ ਲੈ ਕੇ ਗਏ, ਤੇ ਕੌਣ ਕੌਣ ਲੈ ਕੇ ਗਿਆ ਸੀਗਾ ਉਹ ਹੁਣ ਹਲੇ ਮੇਰੇ ਸਮਝ ਤੋਂ ਬਾਹਰ ਹੈ, ਮੈਂ ਦੇਖੇ ਨਹੀਂ ਹਲੇ ਕਿਹੜੇ ਲੈ ਕੇ ਗਏ ਤੇ ਇਸ ਕਰਕੇ ਦੱਸੋ ਫਿਰ ਕੌਣ ਗਿਆ ਤਾਂ ਚਿੱਠੀ
ਪ੍ਰੀਤ ਨੂੰ ਪਤਾ।
ਆਪਣਾ ਰੇਸ਼ਮ ਭਾਜੀ ਸੀਗਾ। ਇੱਕ ਸਿੰਮੀ ਦਾ ਵੀਰਾ ਸੀਗਾ।
ਓਕੇ, ਠੀਕ ਆ। ਤੇ ਭਾਈ ਉਹਨਾਂ ਨੂੰ ਆਏ ਆ ਇਹ। ਚਲੋ, ਇਹ ਸਾਡਾ ਇੱਕ ਆਹ ਬਣ ਗਿਆ। ਦੀਦੀ ਰੱਖ ਦੀ ਪੇਟੀ 'ਚ, ਹੁਣ ਕੋਈ ਸ਼ਗਨ ਵਿਹਾਰ ਆਉਣਗੇ, ਉਹਨੂੰ ਲੱਗ ਜੂਗਾ। ਆਏ ਚੱਲਦੇ ਹੁੰਦੇ ਕੰਮ, ਹੋਰ ਕਿ ਕਿੱਦਾਂ ਚੱਲਣੇ ਆ, ਜੋੜਿਆਂ ਦੇ ਆਹੀ ਕੁਛ ਚੱਲਦੇ ਆ। ਹੁਣ ਮੈਂ ਫੂਲ ਵਾਲੀ ਮੰਮੀ ਨੂੰ ਐਨ ਦੇਖਿਆ, ਮੰਮੀ ਜਿਹੜੇ ਕਹਿੰਦੀ, "ਅੱਛਾ ਜੋੜਾ ਪਿਆ, ਬਸ ਆਪਾਂ ਲਾ ਕੇ ਦੇ ਦਿੰਦੇ ਆ।" ਆਹ ਗੱਲ ਚੱਲ ਪੈਂਦੀ।
ਕਹਿੰਦੇ ਜੋੜੇ ਤਾਂ ਫਿਰ ਇਦਾਂ ਹੀ ਗਾਂਹ ਤੋਂ ਗਾਂਹ ਤੁਰੇ ਜਾਂਦੇ ਆ।
ਹਾਂ, ਇੱਕ ਅੱਧਾ ਮਾੜਾ ਜਿਹਾ ਕੱਢ ਕੇ ਤਾਂ ਦੇਖ ਲਓ ਕਿਆ ਹੈ, ਦੇਖੋ ਤਾਂ।
ਸ਼ਗਨ ਤੇ ਤਾਂ ਜੈਸਮੀਨ ਲੱਡੂ ਇਹ ਹੁੰਦੇ ਆ, ਇੱਕ ਡੱਬਾ ਹੁੰਦਾ ਬਸ ਬਰਫੀ ਦਾ।
ਲੋ ਭਾਈ ਦੇਖੀਏ, ਗੁਲਾਬ ਜਾਮਣ ਆਏ ਆ ਕਿ ਜਿਹੜੇ ਘਰ ਦੇ ਵਿੱਚ ਲੱਡੂ ਵੱਟਦੇ ਹੁੰਦੇ ਆ, ਉਹ ਆਏ ਆ। ਹਾਂਜੀ ਪੁੱਤ।
ਜਿਨ੍ਹਾਂ ਦਾ ਵਿਆਹ ਆਇਆ ਹੈ ਨਾ, ਉਹ ਵੀ ਖੋਲੂੰਗੇ।
ਅੱਛਾ, ਖਾ ਸਕਦੇ, ਖਾ ਸਕਦੇ ਅਸੀਂ ਬਰਫੀ। ਲਿਆਓ ਭੋਗ ਲਾਈਏ, ਭੋਗ ਲਾਈਏ।
ਮਨਵੀਰ, ਦੇਖ ਲੈ ਤੇਰੇ ਕੰਮ, ਆਹ ਲੱਡੂ ਆ ਚਾਰ ਡੱਬੇ।
ਹਾਂ, ਠੀਕ ਹੈ। ਪਰ ਇੱਕ ਗੱਲ ਹੈ ਦੀਦੀ, ਉਹ ਆਪਾਂ ਨੂੰ ਲੱਡੂ ਪਸੰਦ ਨਹੀਂ ਆਉਂਦੇ, ਪਰ ਵਿਆਹ ਵਾਲੇ ਜਿਹੜੇ ਘਰ ਦੇ ਵਿੱਚ ਬਣਾਏ ਹੋਏ ਹੁੰਦੇ, ਉਹ ਬਹੁਤ ਸਵਾਦ ਲੱਗਦੇ ਆ।
ਕਿਉਂਕਿ ਵੈਸੇ ਵੀ ਨਾ ਸ਼ਗਨ ਤੇ ਤੌਰ ਤੇ ਤਾਂ ਲੱਡੂ ਹੀ ਹੁੰਦੇ ਆ। ਇਹ ਤਾਂ ਆਪਣਾ ਇੱਕ ਜੀਭ ਦਾ ਸਵਾਦ ਹੁੰਦਾ ਬਸ।
ਜੀਭ ਦਾ ਸਵਾਦ ਹੁੰਦਾ ਹੈ।
ਵੀ ਕੋਈ ਕਹੇ ਨਾ ਵੀ ਲੱਡੂ ਚੱਕ ਕੇ ਦੇ ਦਿੱਤੇ।
ਹਾਂ, ਚਲ ਕੁਛ ਵੀ ਆ, ਵੈਸੇ ਤਾਂ ਸ਼ਗਨਾਂ ਦੇ ਲੱਡੂ ਹੀ ਚੱਲਦੇ ਆ।
ਤਾਂ ਲੱਡੂ ਹੀ ਚੱਲਦੇ ਆ ਬਸ।
ਚਲੋ ਭਾਈ, ਆਹ ਭਾਈ ਜਿਹੜੇ ਲਾਗੀ ਹੁੰਦੇ ਆ, ਉਹਨਾਂ ਨੂੰ ਕੰਬਲ ਦੇਤਾ ਨਾਲ। ਠੀਕ ਆ। ਸੂਟ ਵੀ, ਅੱਛਾ, ਲਾਗੀ ਦੀ ਲਾਗਣ ਨੂੰ ਸੂਟ ਆ? ਨਹੀਂ।
ਸੂਟ ਨਹੀਂ ਮਿਲਾ, ਜੋੜਾ ਏ।
ਇਹ ਦੀਦੀ, ਲਾਗੀ ਦੀ ਲਾਗਣ ਨੂੰ ਸੂਟ ਆ।
ਉਹਨੂੰ ਲੇਡੀਜ਼ ਨੂੰ ਜਿੱਦਾਂ ਕੰਬਲ ਕਰਤਾ ਤੇ ਬੰਦੇ ਨੂੰ
ਜੋੜਾ ਕਰਤਾ। ਮੈਂ ਕਿਹਾ ਤੁਸੀਂ ਕੋਈ ਹੱਸਿਆ ਨਹੀਂ, ਮੈਂ ਕਿਹਾ ਲਾਗੀ ਦੀ ਲਾਗਣ ਨੂੰ ਸੂਟ। ਆਹੋ ਆਹੋ, ਜਿਹੜਾ ਜਾਂਦਾ ਹੁੰਦਾ ਭਾਈ। ਇੱਧਰ ਰਿਵਾਜ ਆਏ ਆ ਵੀ ਜੈਂਟਸ ਜਾਂਦੇ ਆ, ਆਪਣੇ ਵੱਲ ਰਿਵਾਜ ਆਏ ਆ ਵੀ ਜੈਂਟਸ ਨਾਲ ਇੱਕ ਲੇਡੀਜ਼ ਜਾਂਦੀ ਆ। ਵੱਖ-ਵੱਖ ਥਾਵਾਂ ਦੇ ਵਿੱਚ ਉਹੀ ਵੱਖ-ਵੱਖ ਢੰਗਾਂ ਦੇ ਨਾਲ ਵੱਖ-ਵੱਖ ਭਾਈ ਤਿਉਹਾਰ ਸ਼ਾਦੀਆਂ ਕਰੀਆਂ ਜਾਂਦੀਆਂ, ਵਿਆਹ ਮਨਾਏ ਜਾਂਦੇ ਆ, ਠੀਕ ਹੈ। ਤੇ ਅਸੀਂ ਲਿਫਾਫਾ ਭਰ ਲਿਆ ਘਰ ਨੂੰ ਜਾਣ ਨੂੰ, ਕਿਆ ਕਿਆ ਰੱਖਿਆ ਇਹਦੇ ਵਿੱਚ?
ਜਿਹੜਾ ਸਮਾਨ ਹੈ।
ਆਏ ਹਾਏ, ਚਾ ਵਧੀਆ ਗੱਲ ਆ, ਆਪਣੇ ਘਰ ਦਾ ਵਿਆਹ।
ਜੋ ਕੁਝ ਉਹਨੂੰ ਖਾਣੇ ਨਹੀਂ ਮਿਲਣੇ, ਸਾਰਾ ਕੁਝ ਪਾ ਲਿਆ ਵਿੱਚ।
ਬਸ ਠੀਕ ਆ, ਠੀਕ ਆ, ਹੋਰ ਕੀ।
ਲੱਡੂ ਨੀ ਪਾਏ।
ਮੈਂ ਕਿਆ ਕਹਿੰਦੀ, ਮੈਂ ਕਿਹਾ ਦੀਦੀ ਨੇ ਤਾਂ ਕਹਿਣਾ ਨਹੀਂ ਹੈਗਾ ਸਾਨੂੰ ਵੀ ਲਿਫਾਫੇ ਭਰ ਲਏ ਜੋ ਅਸੀਂ ਆਪ ਹੀ ਭਰ ਲਈਏ। ਮੈਂ ਕਿਹਾ ਇੱਧਰ ਨੂੰ ਮੂੰਹ ਤਾਂ ਕਰ ਲਓ, ਤੁਸੀਂ ਤਾਂ ਜਮਾ ਹੀ ਸਾਡੇ ਪਿੱਠ ਵੱਟ ਕੇ ਬੈਠੇ ਆ। ਆਏ ਕਾਤੇ ਕਰਦੇ ਆ?
ਪੱਖੀ ਦੇ, ਮੇਰੀ ਅੱਖਾਂ 'ਚ ਪਸੀਨਾ ਪੈ ਗਿਆ।
ਉਹ ਭਾਈ ਉਹ ਥੋੜਾ ਜਿਹਾ ਕਹਿੰਦੇ ਵੀ ਮੈਂ ਚੁੰਨੀ ਹੋਰ ਲੱਤੀ ਵੀ ਆ। ਉਹ ਭਾਈ ਹੁਣ ਆਪਾਂ ਤਾਂ ਦੇਸੀ ਬੇਸੀ ਬੰਦੇ, ਥੋੜੇ ਜਿਹੇ ਸ਼ਹਿਰੀ ਬੰਦੇ, ਇਹਨਾਂ ਨੇ ਟੌਰ ਕੱਢ ਕੇ ਆਉਣਾ ਬਲੌਗ 'ਚ, ਹੁਣ ਕਰੀਏ ਕਿਆ? ਚੱਲ ਕੋਈ ਗੱਲ ਨਹੀਂ, ਚੱਲਦਾ ਹੈ, ਠੀਕ ਹੈ। ਚਲੋ ਠੀਕ ਹੈ ਜੀ, ਫਿਰ ਹੁਣ ਅਗਲੇ ਬਲੌਗ 'ਚ ਮਿਲਦੇ ਆ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਆਹੀ ਦਿਨ ਤਿਉਹਾਰ ਸਭ ਦੇ ਘਰ ਆਉਣ, ਸਭ ਰਾਜੀ ਖੁਸ਼ੀ ਰਹਿਣ। ਓਕੇ ਜੀ, ਫਿਰ ਨੂਰ।
ਗਰਮੀ ਆਈ ਵੀ ਆਹ।
ਨੂਰ ਬਾਏ ਕਰ ਦੇ। ਠੀਕ ਆ।